ਸਰ, ਤੁਹਾਡਾ ਇੱਕ ਰਿਜ਼ਾਈਨ ਮਿਲਿਆ ਹੈਗਾ ਸਾਨੂੰ, ਉਸ ਬਾਰੇ ਤੁਸੀਂ ਜਾਣਕਾਰੀ ਦਿਓਗੇ ਜੀ?
ਬਸ ਜੀ, ਤਕਰੀਬਨ 2.25 ਸਾਲ ਹੋ ਗਏ ਆਪ ਪਾਰਟੀ ਨੂੰ ਚੋਣਾਂ ਤੋਂ ਪਹਿਲਾਂ ਜੁਆਇਨ ਕੀਤੀ ਸੀਗੀ।
ਜੀ।
ਸੋ ਆਪ ਦਾ ਵੀ ਐਕਸਪੀਰੀਅੰਸ ਦੇਖ ਲਿਆ।
ਜੀ।
ਮੈਂ ਸੋਚਿਆ ਥੋੜ੍ਹੀ ਜਿਹੀ ਲਾਈਫ ਸਟਾਈਲ ਚੇਂਜ ਕਰੀਏ, ਗੋਲਫ ਸ਼ੁਰੂ ਕਰੀਏ, ਜਿਮ ਸ਼ੁਰੂ ਕਰੀਏ, ਭਾਰ ਘਟਾਈਏ,
ਜੀ। ਜੀ।
ਡਾਈਟ ਚੇਂਜ ਕਰੀਏ।
ਜੀ, ਪਰ ਇਹ ਜੀ ਜੀ ਜੀ
ਉਹ ਵੀ ਚੀਜ਼ਾਂ ਇੰਪੋਰਟੈਂਟ ਨੇ।
ਜੀ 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 ਬਿਲਕੁਲ, ਉਹ ਤਾਂ ਬਹੁਤ ਜ਼ਰੂਰੀ, ਪਰ ਤੁਸੀਂ ਇੱਕ ਲਾਈਨ ਲਿਖੀ ਵਿਦ ਹੈਵੀ ਹਾਰਟ।
ਉਹ ਹੁੰਦਾ ਹੀ ਆ ਜੀ, ਹੁੰਦਾ ਹੀ ਆ।
ਜੀ, ਕੀ ਕਾਰਨ ਹੈ ਇਹਨੂੰ ਥੋੜ੍ਹਾ ਜਿਹਾ ਤਫਤੀਸ਼ ਦੱਸੋਗੇ?
ਕੋਈ ਕਾਰਨ ਨਹੀਂ। ਆਪਾਂ ਕਾਂਗਰਸ ਛੱਡਿਆ ਸੀ, ਧੰਨਵਾਦ ਕੀਤਾ ਸੀ। ਅੱਜ ਆਪਾਂ ਆਪ ਛੱਡ ਰਹੇ ਹਾਂ, ਧੰਨਵਾਦ ਕਰ ਰਹੇ ਹਾਂ।
ਜੀ ਜੀ। ਜੀ, ਕੋਈ ਗੱਲ ਨਹੀਂ ਬਣੀ।
ਦੇਖੋ, ਗੱਲ ਇਹ ਜੀ, ਹਰ ਇੱਕ ਪਾਰਟੀ ਦੀ ਅਲੱਗ ਆਪਰੇਸ਼ਨ ਹੁੰਦੀ ਆ।
ਜੀ।
ਆਪਾਂ ਪਾਰਟੀ ਜੁਆਇਨ ਕਰਦੇ ਹਾਂ ਤੇ ਆਪਾਂ ਜੁਆਇਨ ਕਰਦੇ ਹਾਂ ਵਿਦਆਊਟ ਐਕਸਪੈਕਟੇਸ਼ਨ।
ਜੀ। ਜੀ।
ਸਿਆਸਤ ਨੇ ਬਥੇਰਾ ਕੁਝ ਆਪਾਂ ਨੂੰ ਸਿਖਾਇਆ, ਲੇਕਿਨ ਹੁਣ ਸਟੇਜ ਲਾਈਫ ਉੱਥੇ ਆ ਗਈ ਜਿੱਥੇ ਆਪਾਂ ਨੂੰ ਲੋੜ ਹੈਗੀ ਆ ਲਾਈਫ ਸਟਾਈਲ ਚੇਂਜ ਕਰਨ ਦੀ।
ਜੀ ਜੀ। ਜੀ। ਪਰ ਜਾਣਕਾਰੀ ਸਰ ਇਹ ਵੀ ਮਿਲ ਪਾ ਰਹੀ ਹੈ ਕਿਉਂਕਿ ਸਮਾਂ ਉੱਦਾਂ ਦਾ ਹੈ, ਕਈ ਲੀਡਰ ਇੱਕ ਪਾਰਟੀ ਨੂੰ ਛੱਡ ਕੇ ਦੂਜੀ ਪਾਰਟੀ 'ਚ ਸ਼ਾਮਲ ਹੋ ਰਹੇ ਨੇ। ਤੁਸੀਂ ਜਦੋਂ ਹੀ ਇਹ ਵਾਲਾ ਤੁਹਾਡਾ ਪੁਰਾਣਾ ਰਿਜ਼ਾਈਨ ਵੀ ਦੇਖ ਰਹੀ ਹਾਂ, ਉਹਦੇ ਵਿੱਚ ਤੁਸੀਂ ਇਹੀ ਲਿਖਿਆ ਸੀ, ਕਾਂਗਰਸ ਜਦੋਂ ਵੀ ਛੱਡੀ ਸੀ ਉਦੋਂ ਵੀ ਤੁਹਾਡਾ ਇਹ ਮਨਸ਼ਾ ਨਹੀਂ ਸੀ ਕਿ ਮੈਂ ਆਪ 'ਚ ਜੁਆਇਨ ਕਰਨਾ, ਉਦੋਂ ਵੀ ਤੁਸੀਂ ਧੰਨਵਾਦ, ਤੁਸੀਂ ਆਪ ਹੀ ਕਿਹਾ ਕਿ ਮੈਂ ਸਿਰਫ ਧੰਨਵਾਦ ਕੀਤਾ ਸੀ। ਹੁਣ ਵੀ ਧੰਨਵਾਦ ਕਰ ਰਹੇ ਹੋ। ਚਰਚਾ ਇਸ ਕਰਕੇ ਉੱਠ ਰਹੀ ਕਿਉਂਕਿ ਇਲੈਕਸ਼ਨ ਚੱਲ ਰਹੇ ਨੇ। ਕੀ ਕਾਰਨ ਹੈ ਕਿ ਲੱਗਦਾ ਨੀ, ਇਹ ਮੰਨਿਆ ਜਾ ਰਿਹਾ ਕਿ ਤੁਸੀਂ ਕਾਂਗਰਸ ਦੁਆਰਾ
ਦੇਖੋ, ਸਿਆਸਤ ਚੱਲਦੀ ਚਰਚੇ ਤੇ ਆ, ਉਹ ਮੈਂ ਕੰਟਰੋਲ ਕਰ ਨਹੀਂ ਸਕਦਾ।
ਜੀ। ਜੀ।
ਮੈਂ ਤਾਂ ਤੁਹਾਨੂੰ ਸਿਰਫ ਆਪਦੀ ਓਨੈਸਟ ਇੰਟੈਂਸ਼ਨ ਦੱਸ ਸਕਦਾ ਵੀ ਮੇਰੀ ਕੋਈ ਇੰਟੈਂਸ਼ਨ ਹੈ ਨਹੀਂ,
ਜੀ। ਕਾਂਗਰਸ 'ਚ ਜਾਣ ਦੀ ਕੋਈ ਇੰਟੈਂਸ਼ਨ ਨਹੀਂ ਕਿ ਹਜੇ ਸਾਰੇ ਸਾਹਮਣੇ ਗੱਲ ਰੱਖਣੀ ਨਹੀਂ, ਗੱਲਬਾਤ ਚੱਲ ਰਹੀ ਹੈ?
ਕੋਈ ਇੰਟੈਂਸ਼ਨ ਨਹੀਂ। ਨਹੀਂ ਜੀ, ਮੈਂ ਤਾਂ ਦੇਖੋ ਜੀ ਤੁਹਾਨੂੰ ਕਹਤਾ ਜੀ ਵੀ ਆਪਾਂ ਕਰੀਅਰ ਪੋਲੀਟੀਸ਼ੀਅਨ ਤਾਂ ਹੈ ਨਹੀਂਗੇ, ਫੁੱਲ ਟਾਈਮ ਪੋਲੀਟੀਸ਼ੀਅਨ ਤਾਂ ਹੈ ਨਹੀਂਗੇ।
ਜੀ।
ਆਪਾਂ ਸਿਆਸਤ ਚ ਆਏ ਸੀ ਵੀ ਹਿੱਸਾ ਪਾਵਾਂਗੇ, ਹਿੱਸਾ ਪਾਇਆ ਵੀ ਆ, ਸਿੱਖਿਆ ਵੀ ਬਹੁਤ ਕੁਛ।
ਪਰ ਤੁਹਾਡੇ ਪਰਿਵਾਰ ਦਾ ਵੀ ਬੜਾ ਲੰਬਾ ਸਮਾਂ ਕਾਂਗਰਸ ਦੇ ਵਿੱਚ ਰਿਹਾ, ਤੁਸੀਂ ਵੀ ਆਪਣਾ ਲੰਬਾ ਸਮਾਂ ਕਾਂਗਰਸ ਨੂੰ ਦਿੱਤਾ। ਠੀਕ ਹੈ, ਆਮ ਆਦਮੀ ਪਾਰਟੀ ਦੇ 2 ਸਾਲ ਰਹੇ, ਪਰ ਤੁਹਾਨੂੰ ਲੱਗਦਾ ਹੈ ਕਿ ਹੁਣ ਬਿਲਕੁਲ ਕਿਨਾਰਾ ਕਰ ਲੈਣਾ ਚਾਹੀਦਾ, ਇਹ ਮੰਨੀਏ?
ਹਾਂਜੀ। ਦੇਖੋ, ਕਦੇ ਆਪਾਂ ਇਹ ਤਾਂ ਕਹਿ ਨਹੀਂ ਸਕਦੇ, ਕਿਉਂਕਿ ਸਿਆਸਤ ਚੀਜ਼ ਇਹੋ ਜਿਹੀ ਹੈ ਵੀ ਸਿਆਸਤ ਚੋਂ ਇੱਕ ਵਾਰੀ ਵੜ ਜਾਓ, ਨਿਕਲਣਾ ਬੜਾ ਮੁਸ਼ਕਿਲ ਆ।
ਜੀ। ਜੀ ਜੀ।
ਤੇ ਜੇ ਇਨਸਾਨ ਵੀ ਚਾਹੇ, ਲੇਕਿਨ ਜਨਤਾ ਤੁਹਾਨੂੰ ਛੱਡਣ ਨਹੀਂ ਦਿੰਦੀ।
ਜੀ, ਕੀ ਲੋਕੀ ਕੀ ਕਹਿ ਰਹੇ ਨੇ?
ਲੇਕਿਨ ਅੱਜ ਦੀ ਤਰੀਕ 'ਚ ਤਾਂ ਮੇਰਾ ਇਹੀ ਫੈਸਲਾ ਹੈ ਵੀ ਲਾਈਫ ਸਟਾਈਲ ਵੱਲ ਜ਼ਿਆਦਾ ਧਿਆਨ ਦਈਏ ਤੇ ਸਿਹਤ
ਪਰ ਲੀਡਰ ਦਾ ਲਾਈਫ ਸਟਾਈਲ ਬੜਾ ਵਧੀਆ ਹੁੰਦਾ ਹੈ, ਕਹਿੰਦੇ ਚੰਗਾ ਜੀਂਦੇ ਨੇ।
ਉਹ ਲੱਗਦਾ ਹੀ ਹੁੰਦਾ ਜੀ ਬਾਹਰੋਂ, ਉਹ ਲੱਗਦਾ ਹੀ ਹੁੰਦਾ ਬਾਹਰੋਂ।
ਹੂੰ।
ਜਦੋਂ ਤੁਸੀਂ ਦੇਖਦੇ ਹੋ ਬੇਰਹਿਮੀ ਬੜੀ ਹੁੰਦੀ ਆ, ਸਵੇਰ ਸ਼ਾਮ ਜਨਤਾ ਨੂੰ ਸਰਵਿਸ ਦੇਣੀ ਪੈਂਦੀ ਹੈ, ਦੇਣੀ ਵੀ ਚਾਹੀਦੀ ਆ।
ਹੂੰ। ਕਹਿੰਦੇ ਪਰ ਜਦੋਂ ਪਿਆਰ ਮਿਲਦਾ, ਸਾਰੀਆਂ ਫਿਰ ਚੀਜ਼ਾਂ ਭੁੱਲ ਜਾਂਦੀਆਂ ਨੇ।
ਬਿਲਕੁਲ ਗੱਲ ਠੀਕ ਹੈ ਜੀ, ਤੇ ਆਪਾਂ ਕਾਫੀ ਜਨਤਾ ਤੋਂ ਬਹੁਤ ਪਿਆਰ ਲਿਆ।
ਹੂੰ
ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਸਾਰੇ ਪਾਰਟੀਆਂ ਦਾ ਧੰਨਵਾਦ ਕਰਦੇ ਹਾਂ।
ਹੂੰ ਮਤਲਬ
ਤੁਹਾਡਾ ਧੰਨਵਾਦ ਕਰਦੇ ਹਾਂ, ਕਿਉਂਕਿ ਮੀਡੀਆ ਤੋਂ ਬਿਨਾਂ ਤਾਂ ਮੈਨੂੰ ਲੱਗਦਾ ਸਿਆਸਤ ਦਾ ਸਵਾਦ ਅੱਧਾ ਰਹਿ ਜਾਊਗਾ।
ਜੀ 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 ਨਹੀਂ, ਹੁਣ ਅਸੀਂ ਮੰਨੀਏ ਕਿ ਸਿਆਸਤ ਤੋਂ ਤੁਸੀਂ ਕਿਨਾਰਾ ਕਰ ਲਿਆ ਕਿ ਉਮੀਦ ਹੈਗੀ ਕਿ ਸਿਆਸਤ 'ਚ ਦੁਬਾਰਾ ਆਓਗੇ?
ਦੇਖੋ, ਕੁਛ ਨਹੀਂ ਕਹਿ ਸਕਦੇ ਆਪਾਂ, ਹਜੇ ਤਾਂ ਅਸਤੀਫਾ ਦਿੱਤਾ, ਸਿਹਤ ਠੀਕ ਕਰਦੀ ਆ, ਕੱਲ੍ਹ ਨੂੰ ਦੇਖੀਏ ਕੀ ਲਿਖਿਆ ਹੋਇਆ।
ਜੀ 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 ਪੋਸੀਬਿਲਿਟੀਜ਼ ਅਜੇ ਵੀ ਹੈਗੀਆਂ ਨੇ ਮੰਨਿਆ ਜਾਵੇ ਤਾਂ।
ਦੇਖੋ, ਮੈਂ ਤਾਂ ਪਹਿਲਾਂ ਹੀ ਕਿਹਾ, ਨੈਵਰ ਸੇ ਨੈਵਰ।
ਜੀ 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 ਪਰ ਕਿਹੜੀ ਪਾਰਟੀ ਤੁਹਾਨੂੰ ਹੁਣ ਕਿਹੜੀ ਚੰਗੀ ਕਿਹੜੀ ਲੱਗ ਰਹੀ ਹੈ? ਠੀਕ ਹੈ, ਤੁਸੀਂ ਕਹਿੰਦੇ ਮੈਂ ਐਕਸਪੈਕਟੇਸ਼ਨ ਤੋਂ ਬਿਨਾਂ ਆਉਣਾ, ਪਰ ਕਿਹੜੀ ਤੁਹਾਨੂੰ ਲੱਗਦੀ ਹੈ ਕਿ ਹਾਂ ਹੁਣ ਇਹ ਕੰਮ ਚੰਗਾ ਕਰ ਰਹੀ ਹੈ ਸੈਂਟਰ 'ਚ ਭਾਜਪਾ?
ਹਾਂ, ਨਹੀਂ, ਚੰਗੇ ਮਾੜੇ ਚ ਮੈਂ ਪੈਣਾ ਚਾਹੁੰਦਾ ਨੀ ਗਾ ਜੀ
ਜੀ
ਇਸ ਸਟੇਜ ਤੇ। ਚੰਗੇ ਮਾੜੇ ਦੇਖੋ, ਆਪਾਂ ਜਿਹੜੀ ਪਾਰਟੀ ਚ ਆਪਾਂ ਜੁਆਇਨ ਕਰਦੇ ਹਾਂ, ਜਿਹੜੀ ਪਾਰਟੀ ਚ ਆਪਾਂ ਛੱਡਦੇ ਹਾਂ, ਚੰਗਾ ਮਾੜਾ ਤਾਂ ਸਾਰਿਆਂ 'ਚ ਹੀ ਹੁੰਦਾ।
ਜੀ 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 ਜੀ
ਕੋਈ ਤਾਂ ਦੁਨੀਆ 'ਚ ਇਹੀ ਪਰਫੈਕਟ ਪੋਲੀਟੀਕਲ ਪਾਰਟੀ ਤਾਂ ਬਣੀ ਨਹੀਂ ਅੱਜ ਤੱਕ।
ਜੀ ਜੀ
ਸਾਰਿਆਂ ਦੇ ਪਲੱਸਸ ਹੁੰਦੇ ਆ, ਸਾਰਿਆਂ ਦੇ ਮਾਈਨਸਸ ਹੁੰਦੇ ਨੇ।
ਨਹੀਂ, ਤੁਸੀਂ ਬਿਜ਼ਨਸਮੈਨ ਹੋ, ਬਿਜ਼ਨਸਮੈਨ ਇਹ ਵੀ ਸੋਚਦਾ ਹੈ ਕਿ ਹਾਂ ਜਦੋਂ ਬਿਜ਼ਨਸ ਕਰਦਾ ਹੈ ਕਿ ਹਾਂ ਮੈਨੂੰ ਇਹਦੇ 'ਚ ਫਾਇਦਾ ਹੋ ਰਿਹਾ, ਇਹ ਕੰਮ ਕਰਨਾ ਚਾਹੀਦਾ, ਇਹਦੇ 'ਚ ਮੈਨੂੰ ਘਾਟਾ ਪੈ ਰਿਹਾ, ਇਹ ਕੰਮ ਨਹੀਂ ਸਿਰੇ ਚੱਲ ਰਿਹਾ, ਇਹਨੂੰ ਛੱਡਣਾ ਚਾਹੀਦਾ। ਉਵੇਂ ਪਾਰਟੀ ਵੀ ਹੁੰਦਾ ਹੈ ਕਿ ਇਹਦੀ ਐਕਸਪੈਕਟੇਸ਼ਨਾਂ ਹੁੰਦੀਆਂ।
ਨਹੀਂ, ਆਪਾਂ ਤਾਂ ਸਿਰਫ ਸੂਬੇ ਦਾ ਭਲਾ ਚਾਹੁੰਦੇ ਹਾਂ, ਦੇਸ਼ ਦਾ ਭਲਾ ਚਾਹੁੰਦੇ ਹਾਂ, ਹੋਰ ਕੁਛ ਨਹੀਂ।
ਜੀ।